ਭਾਰਤੀ ਫੌਜ ਦੀ ਸਫਲਤਾ ਬਾਰੇ ਜਾਗਰੂਕ ਕਰਨ ਲਈ ਤਿਰੰਗਾ ਯਾਤਰਾ ਜਾਰੀ ਹੈ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਤਿਰੰਗਾ ਯਾਤਰਾ ਕੱਡੀਆਂ ਜਾ ਰਹੀਆਂ ਨੇ ਬਟਾਲਾ ਸੰਗਰੂਰ ਤੇ ਖਰੜ ਵਿੱਚ ਵੀ ਤਿਰੰਗਾ ਯਾਤਰਾ ਕੱਡੀਆਂ ਗਈਆਂ ਜਿਸ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਹਿੱਸਾ ਲਿਆ ਜ਼ਿਲ੍ਹਾ ਮੁਹਾਲੀ ਦੇ ਖਰੜ ਵਿੱਚ ਕੱਢੀ ਗਈ ਯਾਤਰਾ ਦੀ ਇੱਕ ਵਾਈ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਨੇ ਕੀਤੀ ਤੇ ਵਿੱਚ ਸੁਰੱਖਿਆ ਮੰਤਰੀ ਵੱਲੋਂ ਜਿਹੜੇ ਸਾਡੇ ਯੋਧਾ ਸੂਰਬੀਰ ਯੋਧੇ ਸਾਡੇ ਸੈਨਿਕ ਨੇ ਉਨ੍ਹਾਂ ਦੇ ਸਨਮਾਨ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜੀ ਆ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ ਅਸੀਂ ਉਹ ਬਹਾਦਰ ਸੂਰਬੀਰ ਸੈਨਿਕਾਂ ਨੂੰ ਸਨਮਾਨ ਸਲੂਟ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਆ ਤੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸੈਨਾ ਜਿਹੜੀ ਆ ਉਹ ਹਰ ਪਾਸੇ ਨਪੁੰਨ ਤੇ ਇੱਕ ਨੰਬਰ ਦੀ ਸੈਨਾ ਆ ਤਿਰੰਗਾ ਯਾਤਰਾ ਪੂਰੇ ਦੇਸ਼ ਵਿੱਚ ਨਿਕਲ ਰਹੀ ਆ 13 ਤਰੀਕ ਤੋਂ 23 ਤਰੀਕ ਤੱਕ ਇਹ ਯਾਤਰਾ ਚੱਲੇਗੀ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਰੀ ਕੱਢੀ ਜਾਏਗੀ ਔਰ ਇਹ ਯਾਤਰਾ ਦਾ ਮੇਨ ਮਕਸਦ ਆਪਣੇ ਦੇਸ਼ ਤੇ ਉਹਨਾਂ ਸੈਨਿਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣੀ ਤਾਕਤ ਦਾ ਲੋਹਾ ਮਣਵਾਇਆ ਔਰ ਦੇਸ਼ ਦਾ ਸਸ਼ਕਤ ਨੇਤ੍ਰਤਵ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਬਣਵਾਇਆ ਉਸ ਝੰਡੇ ਤਹਿਤ ਅਸੀਂ ਸਲੂਟ ਕਰਦੇ ਹਾਂ ਆਪਣੇ ਦੇਸ਼ ਦੇ ਸੈਨਿਕਾਂ ਨੂੰ ਇੰਡੀਅਨ ਆਰਮੀ ਨੂੰ ਜੋ ਜੋਹਰ ਜੋ ਗੋਡਿਆਂ ਤੇ ਲੈਂਦਾ ਪਾਕਿਸਤਾਨ ਨੂੰ ਸਾਡੀ ਫੌਜ ਨੇ ਤਾਂ ਅੱਜ ਫਕਰ ਦੇ ਨਾਲ ਸਾਰੇ ਹੀ ਭਾਰਤ ਵਾਸੀਆਂ ਦਾ ਸੀਨਾ ਚੋਰਾ ਹੋਇਆ ਤੇ ਜੋ ਸ਼ਹੀਦ ਹੋ ਗਏ ਉਹਨਾਂ ਦੀ ਯਾਦ ਦੇ ਵਿੱਚ ਤੇ ਫੌਜੀ ਵੀਰਾਂ ਨੇ ਜੋ ਉਸੇ ਜੋਹਰ ਦਿਖਾਏ ਨੇ ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਅਸੀਂ ਤਿਰੰਗਾ ਯਾਤਰਾ ਕਰ ਰਹੇ ਹਾਂ ਅੱਜ ਸਾਰਿਆਂ ਦੇ ਦਿਲ ਦੇ ਵਿੱਚ ਇੱਕ ਤਿਰੰਗਾ ਵਸਿਆ ਹੋਇਆ ਹੈ ਕਿਉਂਕਿ ਜਦੋਂ ਕਦੇ ਦੇਸ਼ ਨੂੰ ਲੋੜ ਪੈਂਦੀ ਹੈ ਦੇਸ਼ ਵਾਸੀਆਂ ਦੀ ਤਾਂ ਦੇਸ਼ ਵਾਸੀ ਨਾਲ ਖੜਦੇ ਆ ਸਾਡੀ ਸੇਨਾ ਨੇ ਪੂਰੇ ਸੰਸਾਰ ਵਿੱਚ ਸਾਬਤ ਕਰਤਾ ਵੀ ਜਿਸ ਦੇਸ਼ ਵਿੱਚ ਜਜਬਾ ਹੋਵੇ ਤੇ 140 ਕਰੋੜ ਜਨਤਾ ਦਾ ਸਾਥ ਹੋਵੇ ਉਹ ਦੇਸ਼ ਕਦੇ ਝੁਕ ਨਹੀਂ ਸਕਦਾ ਪਾਕਿਸਤਾਨ ਦੇ ਨਾਲ-ਨਾਲ ਸਾਰੇ ਦੇਸ਼ਾਂ ਨੂੰ ਕੰਨ ਹੋ ਗਏ ਜੇ ਭਾਰਤ ਵਾਲ ਕੋਈ ਅੱਖ ਕਰੂਗਾ ਤਾਂ ਉਹਨੂੰ ਮੋਹ ਦੀ ਖਾਣੀ ਪੈਣੀ ਹੈ ਸਾਨੂੰ ਸਾਡੇ ਦੇਸ਼ ਔਰ ਦੇਸ਼ ਦੀ ਸੇਨਾ ਤੇ ਗਰਵ ਨਾਲ ਹੀ ਮੋਦੀ ਜੀ ਦੇ ਨੇਤ੍ਰਿਤਵ ਤੇ ਸਾਨੂੰ ਮਾਣ ਹੈ ਭਾਰਤ ਮਾਤਾ ਕੀ ਜੈ ਹਿੰਦੁਸਤਾਨ ਜੜਾ ਅੱਜ ਦੁਨੀਆ ਦੇ ਅੰਦਰ ਇੱਕ ਬਹੁਤ ਬੜੀ ਤਾਕਤ ਬਣ ਕੇ ਉਭਰਿਆ ਹੈ ਔਰ ਅਤੰਕਵਾਦ ਦੇ ਖਿਲਾਫ ਸਾਡੀ ਜਿਹੜੀ ਇਹ ਲੜਾਈ ਹੈ ਪ੍ਰਧਾਨ ਮੰਤਰੀ ਜੀ ਨੇ ਬੜਾ ਸਪਸ਼ਟ ਕੀਤਾ ਤੇ ਲੜਾਈ ਜਾਰੀ ਹੈ ਆਪਰੇਸ਼ਨ ਸੰਦੂਰ ਜਿਹੜਾ ਹੈ ਉਸਾਨ ਨੇ ਵੀ ਕਹਿ ਗਿਆ ਕਿ ਇਹ ਖਤਮ ਨਹੀਂ ਹੋਇਆ ਜਦ ਤੱਕ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ ਕਰਨ ਵਾਲਾ ਇੱਕ ਵੀ ਅਤਵਾਦੀ ਜਿੰਦਾ ਹੈ ਇਹ ਆਪਰੇਸ਼ਨ ਜਾਰੀ ਰਹੇਗਾ ਹਿੰਦੁਸਤਾਨ ਦੀ ਸੈਨਾ ਹਿੰਦੁਸਤਾਨ ਦੀ ਸਰਕਾਰ ਸક્ષਮ ਹੈ ਆਪਣੇ ਦੇਸ਼ ਦੀ ਬਠਿੰਡਾ ਵਿੱਚ ਸਥਿਤ ਪੰਜਾਬ ਕੇਂਦਰੀ ਯੂਨੀਵਰਸਿਟੀ ਦੇ ਫੈਕਲਟੀ ਸਟਾਫ ਤੇ ਵਿਦਿਆਰਥੀਆਂ ਵੱਲੋਂ ਵਾਈਸ ਚਾਂਸਲਰ ਰਾਗਵਿੰਦਰ ਪ੍ਰਸਾਦ Tiwari ਦੀ ਅਗਵਾਈ ਹੇਠ ਇੱਕ ਤਿਰੰਗਾ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਦਾ ਮੰਤਵ ਦੇਸ਼ ਦੇ ਸਨਮਾਨ ਤੇ ਪ੍ਰਭੂ ਸੱਤਾ ਦੀ ਰੱਖਿਆ ਕਰਨ ਵਾਲੀਆਂ ਹਥਿਆਰਬੰਦ ਸਨਾਵਾ ਦੀ ਬਹਾਦਰੀ ਤੇ ਕੁਰਬਾਨੀਆਂ ਦਾ ਸਨਮਾਨ ਕਰਨਾ ਸੀ। ਇਸ ਦੇ ਨਾਲ ਹੀ ਪਿੰਡ ਕੁੱਦਾ ਦੇ ਸਕੂਲੀ ਵਿਦਿਆਰਥੀਆਂ ਨੇ ਸਥਾਨਕ ਨਿਵਾਸੀਆਂ ਦੇ ਨਾਲ ਵੰਦੇ ਮਾਤਰਮ ਅਤੇ ਭਾਰਤ ਮਾਤਾ ਕੀ ਜੈ ਵਰਗੇ ਦੇਸ਼ ਭਗਤੀ ਦੇ ਨਾਅਰੇ ਲਗਾਉਂਦੇ ਹੋਏ ਰੈਲੀ ਵਿੱਚ ਉਤਸ਼ਾਹ ਨਾਲ ਹਿੱਸਾ ਲਿਆ।